ਸਾਂਝਾ ਮੇਲਾ ਬੜੀ ਹੀ ਧੂਮਧਾਮ, ਪਿਆਰ ਤੇ ਉਤਸ਼ਾਹ ਦੇ ਨਾਲ ਹਰੇਕ ਸਾਲ ਕਰਵਾਇਆ ਜਾਂਦਾ ਹੈ। ਔਰ ਸਾਡੇ ਪੰਡਤ ਜੀ ਰਕੇਸ਼ ਪੰਡਤ ਸਾਹਿਬ, ਪ੍ਰਧਾਨ ਜੀ ਅਨੂਪ ਕਈ ਸਾਹਿਬ ਸਾਹਮਣੇ ਤਸ਼ਰੀਫ ਫਰਮਾ ਨੇ ਔਰ ਸਾਡੇ ਰੋਹਿਤ ਪੰਬਕ ਸਾਹਿਬ, ਮੇਰੇ ਬਹੁਤ ਸਤਿਕਾਰਯੋਗ ਉੱਘੇ ਸਮਾਜ ਸੇਵਕ ਜਿਹੜੇ ਬਹੁਤ ਹੀ ਅੱਛੇ ਅੱਛੇ ਕੰਮ ਕਰ ਰਹੇ ਨੇ, ਦੀਪੂ ਕਈ ਸਾਹਿਬ ਇੱਕ ਐਸੇ ਮੇਰੇ ਵੀਰ ਨੇ, ਇਹ ਐਸੇ ਇਨਸਾਨ ਨੇ ਜਿਨ੍ਹਾਂ ਦੀ ਪਹਿਲੇ ਮੇਰੇ ਨਾਲ ਯਾਰੀ ਸੀ, ਹੁਣ ਮੇਰੇ ਪੁੱਤ ਨਾਲ ਹੈ। ਪਿਓ ਪੁੱਤ ਦੀ ਯਾਰੀ ਸਾਡੇ। ਮੇਰਾ ਬੇਟਾ ਹਰਸ਼, ਜਿਹਨੂੰ ਪਿਆਰ ਨਾਲ ਤੁੱਲੀ ਕਹਿੰਦੇ ਆ, ਉਹ ਦੀਪੂ ਭਾਜੀ ਦੇ ਨਾਲ ਹੀ ਰਿਹਾ ਸਾਰੀ ਇਲੈਕਸ਼ਨ ਦੇ ਵਿੱਚ। ਬੜੀ ਕਿਰਪਾ ਇਹਨਾਂ ਤੇ, ਰਹਿਮਤ ਹੈ। ਇਹ ਦੀਪੂ ਭਾਜੀ ਹੈ ਹੀ ਇਦਾਂ ਦੇ ਨੇ, ਜਿਹਨੂੰ ਵੀ ਮਿਲਦੇ ਨੇ ਬਸ ਉਹਦੇ ਦਿਲ ਦੇ ਵਿੱਚ ਹੀ ਵਸ ਜਾਂਦੇ ਆ। ਇਹ ਇਹਨਾਂ ਦੇ ਵਿੱਚ ਖਾਸੀਅਤ ਹੈ। ਤੇ ਜਿੱਥੇ ਦਾਸ ਪ੍ਰਤਾਪ ਚੌਹਾਨ ਇੱਥੇ ਖੜਾ, ਮੇਰਾ ਵੀਰ ਕੈਂਡੀ ਚੌਹਾਨ ਸਾਹਿਬ, ਸੋ ਵੀ ਤਸ਼ਰੀਫ ਫਰਮਾ ਨੇ। ਸੋ ਜਿੰਨੇ ਵੀ ਵੀਰ ਨੇ, ਸਭ ਨੂੰ ਬਹੁਤ ਬਹੁਤ ਮੇਲੇ ਦੀਆਂ ਮੁਬਾਰਕਾਂ ਨੇ। ਕਈਆਂ ਦੇ ਨਾਮ ਤੋਂ ਵਾਕਿਫ ਨਹੀਂ ਹੈ। ਔਰ ਸਾਡੇ ਆਸ਼ਿਫ ਮੁਖ ਸਾਹਿਬ, ਸੋ ਵੀ ਸਾਹਮਣੇ ਤਸ਼ਰੀਫ ਫਰਮਾਨ ਨੇ। ਆਓ, ਵੈਸੇ ਗੀਤ ਹਲੇ ਮੈਂ ਇੱਕ ਹੋਰ ਗਾਉਣਾ ਸੀ, ਪਰ ਸਾਡੇ ਪੰਡਤ ਜੀ ਦਾ ਹੁਕਮ ਹੈ, ਹੁਕਮ ਲਾ ਗਏ ਪਰ ਆਪ ਚਲੇ ਗਏ। ਉਹ ਕਹਿੰਦੇ ਲੱਖ ਦਾਤੇ ਦਾ ਵਿਆਹ ਜ਼ਰੂਰ ਗਾ ਦੀ ਜੇ ਟਾਈਮ ਹੋਇਆ ਤਾਂ ਦੋ। ਮੈਂ ਕਹਿੰਦੀ ਇੱਥੇ ਦੇ ਅੱਧੇ ਗੀਤ ਦਾ ਟਾਈਮ ਮਿਲ ਜੇ, ਸਟੇਜ ਹੀ ਇਦਾਂ ਦੀ ਹੈ ਤੇ ਇੱਥੇ ਹਾਜ਼ਰੀ ਲੱਗਣ ਨਾਲ ਹੀ ਬੰਦੇ ਦੇ ਬੇੜੇ ਪਾਰ ਹੋ ਜਾਂਦੇ ਨੇ। ਸੋ ਸਾਡੇ ਰਕੇਸ਼ ਪੰਡਤ ਜੀ ਦਾ ਹੁਕਮ ਸਿਰ ਮੱਥੇ, ਅਗਰ ਬਾਤ ਸੁਣਦੇ ਨੇ ਤੇ ਆ ਜਾਣ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ। ਕਿੰਨੇ ਭਾਗਾਂ ਵਾਲੀ ਬੀਬੀ ਬਾਈ ਜੀ, ਅੱਜ ਜੀ ਦੇ ਨਾਲ ਹੋਣੀ ਮੁਲਾਕਾਤ ਹੈ। ਜਕਰਾ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ। ਆਓ ਜੀ, ਸਾਰੀ ਸੰਗਤ ਨੂੰ ਗੁਜ਼ਾਰਿਸ਼ ਹੈ ਥੋੜੇ ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਬਹੁਤ ਅੱਛੀ ਸਾਊਂਡ, ਧਰਤੀ ਲਾਈਵ ਟੀਵੀ, ਪਿੰਦਾ ਰਤੂ ਜੀ ਔਰ ਇਹਨਾਂ ਦਰਬਾਰਾਂ ਦੇ ਦਰਬਾਰੀ ਗਾਇਕ ਬਲਵਿੰਦਰ ਮੱਤੇਵਾੜੀਆ ਸਾਹਿਬ ਜੀ ਆਇਆਂ ਨੂੰ welcome, ਬਹੁਤ ਬਹੁਤ ਧੰਨਵਾਦ। ਇੰਗਲੈਂਡ ਤੋਂ ਸਿੱਧਾ ਹੀ ਮੇਰੇ ਖਿਆਲ ਇੱਧਰ ਆ ਗਏ ਆ, ਸੋ ਬਹੁਤ ਬਹੁਤ ਧੰਨਵਾਦ ਹੈ ਜੀ ਆਇਆਂ ਨੂੰ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ।
ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਏ। ਕਿੰਨੇ ਭਾਗਾਂ ਵਾਲੀ ਬੀਬੀ ਬਾਈ ਜੀ, ਹੋ ਕਿੰਨੇ ਭਾਗਾਂ ਵਾਲੀ ਬੀਬੀ ਬਾਈ ਜੀ, ਅੱਜ ਜਿਹਦੇ ਨਾਲ ਹੋਣੀ ਮੁਲਾਕਾਤ ਏ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਏ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਏ। ਜੈ ਹੋ ਜੀਓ, ਕੀ ਬਾਤ ਹੈ, ਜੈ ਹੋ। ਇਹਨਾਂ ਨੂੰ ਕਹਿੰਦੇ ਉਸਤਾਦ ਲੋਕ। ਸੋ ਅਸੀਂ ਬਹੁਤ ਸਾਲ ਇਕੱਠੇ ਲਗਾਤਾਰ ਗੁਰਲੇਜ ਅਖਤਰ ਜੀ ਨਾਲ ਵੀ ਸਾਰਿਆਂ ਦਾ ਬਹੁਤ ਅੱਛੇ ਅੱਛੇ ਸਿੰਗਰਾਂ ਦਾ ਕੰਮ ਕਰਿਆ। ਅੱਜ ਮੇਰਾ ਵੀਰ ਆਪ ਸੁਰੀਲੀ ਆਵਾਜ਼ ਨਾਲ ਹਾਜ਼ਰ ਹੋਏਗਾ। ਬੰਟੀ ਭਾਜੀ, ਇਹ ਵੈਸੇ ਜੋੜੀ ਜਦੋਂ ਇਕੱਠੀ ਹੋ ਜਾਏ ਫਿਰ ਲੋੜ ਨਹੀਂ ਪੈਂਦੀ, ਦੋ ਹੀ ਕਹਿੰਦੇ ਲੱਖਾਂ ਵਰਗੇ ਹੋ ਜਾਂਦੇ ਆ। ਸੋ ਇੱਕ ਵਾਰ ਜ਼ੋਰਦਾਰ ਤਾਲੀ ਵਜਾਓ ਤੁਸੀਂ ਆਪਣੇ ਮਹੱਲੇ ਲਈ। ਇੱਥੋਂ ਦੇ ਮੇਰੇ ਵੀਰ ਅੱਜ ਮੱਲਾਂ ਮਾਰ ਰਹੇ ਨੇ। ਗੋਪਾਲ ਸੱਭਰਵਾਲ ਸਾਹਿਬ, ਬਹੁਤ ਬਹੁਤ ਧੰਨਵਾਦ। ਹੋ ਪੀਰ ਤੇ ਫਕੀਰ ਨਾਲ ਚੱਲ ਪਏ ਮਲੰਗ ਬਈ, ਬੜਾ ਹੀ ਨਿਆਰਾ ਹੈ ਬਰਾਤੀਆਂ ਦਾ ਢੰਗ ਬਈ। ਹੋ ਪੀਰ ਤੇ ਫਕੀਰ ਨਾਲ ਚੱਲ ਪਏ ਮਲੰਗ ਬਈ, ਬੜਾ ਹੀ ਨਿਆਰਾ ਹੈ ਬਰਾਤੀਆਂ ਦਾ ਢੰਗ ਬਈ। ਵੇਖੋ ਕਿਵੇਂ ਖੁਸ਼ੀ ਵਿੱਚ ਨੱਚਦੇ, ਹੋ ਵੇਖੋ ਕਿਵੇਂ ਖੁਸ਼ੀ ਵਿੱਚ ਨੱਚਦੇ, ਪਾਉਂਦੇ ਇੱਕ ਦੂਜੇ ਤਾਈਂ ਮਾਤੇ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਏ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਏ। ਜੈ ਹੋਇਆ ਜਮਾਤਾ ਸਾਨੂੰ ਵੀ ਗੋਡੇ ਗੋਡੇ ਚਾਏ, ਹੁੱਬ ਹੁੱਬ ਫਿਰੇ ਲੱਖ ਦਾਤੇ ਦਾ ਵਿਆਹ ਏ। ਅੱਜ ਮਾਤੇ ਸਾਨੂੰ ਵੀ ਗੋਡੇ ਗੋਡੇ ਚਾਏ, ਹੁੱਬ ਹੁੱਬ ਫਿਰੇ ਲੱਖ ਦਾਤੇ ਦਾ ਵਿਆਹ ਏ। ਹੋ ਮਾਵਾਂ ਤੇ ਪੁੱਤਾਂ ਦਾ ਤਾਂ ਰਿਸ਼ਤਾ, ਹੋ ਮਾਵਾਂ ਤੇ ਪੁੱਤਾਂ ਦਾ ਤਾਂ ਰਿਸ਼ਤਾ ਵੱਖਰੀ ਹੀ ਜੱਗ ਤੇ ਸੁਗਾਤ ਏ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਏ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਏ। ਹੋ ਜੈਨੁਲ ਆਬਦੀਨ ਫੁੱਲਿਆ ਨਾ ਸਮਾਏਗਾ, ਕੋੜੋਂ ਪਠਾਨ ਜਦੋਂ ਧੀ ਨੂੰ ਡੋਲੀ ਪਾਏਗਾ। ਜੈਨੁਲ ਆਬਦੀਨ ਫੁੱਲਿਆ ਨਾ ਸਮਾਏਗਾ, ਕੋੜੋਂ ਪਠਾਨ ਜਦੋਂ ਧੀ ਨੂੰ ਡੋਲੀ ਪਾਏਗਾ। ਲੱਗ ਜਾਣੇ ਭਾਗ ਮਲਤਾਂ ਨੂੰ, ਲੱਗ ਜਾਣੇ ਭਾਗ ਮਲਤਾਂ ਨੂੰ, ਝੂਮ ਉੱਠੀ ਸਾਰੀ ਕਾਇਨਾਤ ਹੈ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ। ਔਰ ਇਸ ਗੀਤ ਦੇ ਲਾਸਟ ਬੋਲ ਕਹਿ ਕੇ ਤੁਹਾਡੇ ਇਜਾਜ਼ਤ ਲੈ ਲੈਣੀ, ਬਹੁਤ ਮਿਹਰਬਾਨੀ। ਜੈ ਹੋ। ਖੁੱਲਾ ਸਰਹਾਣੇ ਵਾਲਾ ਕਹੇ ਗੱਲ ਦਿਲ ਦੀ, ਇਹੋ ਜਿਹੀ ਘੜੀ ਚੰਗੇ ਭਾਗਾਂ ਨਾਲ ਮਿਲਦੀ। ਖੁੱਲਾ ਸਰਹਾਣੇ ਵਾਲਾ ਕਹੇ ਗੱਲ ਦਿਲ ਦੀ, ਇਹੋ ਜਿਹੀ ਘੜੀ ਚੰਗੇ ਭਾਗਾਂ ਨਾਲ ਮਿਲਦੀ। ਸਾਰਿਆਂ ਦੇ ਚਿਹਰਿਆਂ ਤੇ ਲਾਲੀਆਂ, ਸਾਰਿਆਂ ਦੇ ਚਿਹਰਿਆਂ ਤੇ ਲਾਲੀਆਂ ਪਾਉਂਦੇ ਇੱਕ ਦੂਜੇ ਤਾਈਂ ਮਾਂ ਤੇ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਏ, ਚੱਲੀ ਲੱਖ ਦਾਤੇ ਦੀ ਬਰਾਤ ਏ, ਚੱਲੀ ਲੱਖ ਦਾਤੇ ਦੀ ਬਰਾਤ ਏ, ਚੱਲੀ ਲੱਖ ਦਾਤੇ ਦੀ ਬਰਾਤ ਏ। ਬੁੱਲੇ ਨੱਚਣੇ ਦਾ ਦੱਸ ਕੀ ਸਬੱਬ ਹੋ ਗਿਆ, ਬੁੱਲੇ ਨੱਚਣੇ ਦਾ ਨੱਚਣੇ ਦਾ ਦੱਸੋ ਕੀ ਸਬੱਬ ਹੋ ਗਿਆ। ਜਦੋਂ ਯਾਰ ਰਾਜੀ ਹੋਇਆ ਰਾਜੀ ਰੱਬ ਹੋ ਗਿਆ, ਯਾਰ ਰਾਜੀ ਹੋਇਆ ਰਾਜੀ ਰੱਬ ਹੋ ਗਿਆ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਉਦਾਂ ਹੀ ਉਦਾਂ ਹੀ। ਖੁਸ਼ੀਆਂ ਮਨਾ ਹਾਂ ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਏ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਏ। ਸਾਡੇ ਵੀਰਾਂ ਵੱਲੋਂ ਬਹੁਤ ਸਾਰਾ ਪਿਆਰ ਤੇਰੇ ਲਈ ਵਾਰ-ਵਾਰ ਕੇ। ਸਾਡੇ ਸ਼ਹਿਨਸ਼ਾਹ ਦਰਬਾਰ ਤੋਂ ਸਾਡੇ ਅਸ਼ੋਕਾ ਸਾਈਂ ਜੀ, ਜਿਹਨਾਂ ਵੱਲੋਂ ਆਸ਼ੀਰਵਾਦ ਮਿਲਿਆ, ਪਿਆਰ ਮਿਲਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਇਸੇ ਤਰ੍ਹਾਂ ਸਾਰੀ ਸੰਗਤ ਤੁਸੀਂ ਪਿਆਰ ਦੇਣਾ ਹੈ। ਔਰ ਸਾਡੇ ਆਓ ਇਹ ਗੀਤ ਸ਼ਿਵ ਕਮਲ ਜੀ ਤੁਹਾਡੀ ਸੇਵਾ 'ਚ ਪੇਸ਼ ਕਰਨਗੇ। ਸੋ ਉਹਨਾਂ ਤੋਂ ਬਾਅਦ ਸੁਖਬੀਰ ਸਾਬਰ ਜੀ ਲਗਾਤਾਰ ਜਿੱਦਾਂ ਜਿੱਦਾਂ ਵੀ ਹੁਕਮ ਹੋ ਰਿਹਾ। ਸ਼ਿਵ ਕਮਲ ਥੱਲੇ ਆ ਜਾਓ, ਫਿਰ ਆ ਜਾਓ, ਆ ਜਾਓ ਭਾਜੀ।
Check one,
ਆ ਸਾਡੇ ਪੰਡਤ ਜੀ ਰਕੇਸ਼ ਪੰਡਤ ਜੀ, ਜਿਹਨਾਂ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ।
check one,
ਪੰਡਤ ਜੀ ਨਾਲ ਸਾਡਾ ਬਹੁਤ ਪੁਰਾਣਾ ਪਿਆਰ ਹੈ, ਕਿਉਂਕਿ ਕਲੰਦਰੀ ਦਰਬਾਰ, ਸਫੈਦਿਆਂ ਵਾਲੀ ਸਰਕਾਰ ਦਰਬਾਰ, ਜਿੱਥੇ ਤਿੰਨ ਦਿਨ ਲਗਾਤਾਰ ਮੇਲਾ ਹੁੰਦਾ ਹੈ, ਉੱਥੇ ਪੰਡਤ ਜੀ ਦੀ ਤਿੰਨੇ ਦਿਨ ਡਿਊਟੀ ਹੁੰਦੀ ਹੈ, ਲਗਾਤਾਰ ਤਿੰਨ ਦਿਨ ਸੇਵਾ ਕਰਦੇ ਹੈ।
two, hey, one, two, two, one, two, one, hey, one, two.
ਬਹੁਤ ਬਹੁਤ ਧੰਨਵਾਦ ਹੈ। ਆਓ ਇੱਕ ਛੋਟਾ ਜਿਹਾ ਗੀਤ ਤੁਹਾਡੀ ਸੇਵਾ 'ਚ, ਜਨਾਬ Shiv ਕਮਲ ਜੀ।
ਹੈਲੋ। ਆਪਣੇ ਤੋਂ ਵੱਡਿਆਂ ਦਾ ਕਰਾਂ ਸਤਿਕਾਰ ਸਦਾ, ਛੋਟਿਆਂ ਨੂੰ ਗਲ ਨਾਲ ਲਾਉਣਾ ਮੈਂ ਤਾਂ ਸਿੱਖਿਆ। ਸਾਧੂਆਂ ਮਹਾਤਮਾ ਦੀ ਕਰਾਂ ਹਰ ਵੇਲੇ ਸੇਵਾ, ਗੁਰਾਂ ਪੀਰਾਂ ਕੋਲੋਂ ਮੈਂ ਤਾਂ ਇਹੀਓ ਕੁਛ ਸਿੱਖਿਆ। ਤੋਂ ਸਤਿ ਸ੍ਰੀ ਅਕਾਲ ਮੇਰਾ ਛੋਟਿਆਂ ਤੇ ਵੱਡਿਆਂ ਨੂੰ, ਉਸਤਾਦ ਲੋਕਾਂ ਕੋਲੋਂ ਮੈਂ ਤਾਂ ਇਹੀ ਕੁਛ ਸਿੱਖਿਆ। ਔਰ ਸਾਡੇ ਭਾਈ ਸਾਹਿਬ ਜੀ ਕਾਰਪੋਰੇਸ਼ਨ, ਕਿਆ ਬਾਤ ਆ ਜੀ, ਤਹਿ ਦਿਲੋਂ ਸ਼ੁਕਰਗੁਜ਼ਾਰ ਆ। ਔਰ ਸਾਡੇ ਬਾਬਾ ਜੀ ਸਾਹਮਣੇ ਬੈਠੇ ਨੇ, ਔਰ ਮੈਂ ਤਹਿ ਦਿਲੋਂ ਸ਼ੁਕਰ, ਸਾਡੇ ਪੰਡਤ ਜੀ ਰਕੇਸ਼ ਜੀ, ਕਿਆ ਬਾਤ ਆ, ਪੂਰੀ ਸਾਡੇ ਵੀਰ ਸੇਵਾਦਾਰ। ਓਕੇ ਭਾਜੀ, ਬਿਲਕੁਲ ਓਕੇ ਆ, thank you. Hello, harmonium ਬਣਾ ਲਓ। ਉਹਨਾਂ ਫਕੀਰਾਂ ਦੀ ਗੱਲ, ਉਹਨਾਂ ਫਕਰਾਂ ਦੀ ਗੱਲ, ਔਰ ਸਾਡੇ ਬਾਬਾ ਜੀ ਬੈਠੇ ਨੇ ਸਾਹਮਣੇ, ਸੋ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।